ਤਾਂ ਜੇਠ ਨੂੰ ਜੀਜੀ ਕਹਿੰਦੀ, ਮੈਨੂੰ ਬੁੜਬੁੜ ਕਹਿੰਦਾ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਬਹਿੰਦਾ ਵਿੱਚ
ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਬਹਿੰਦਾ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਬਹਿੰਦਾ ਵਿੱਚ ਦਰਵਾਜ਼ੇ ਦੇ।
ਜੇਠ ਜਠਾਣੀ ਮਿੱਟੀ ਲਾਉਂਦੇ, ਜੇਠ ਜਠਾਣੀ ਮਿੱਟੀ ਲਾਉਂਦੇ, ਮੈਂ ਭਰਦੀ ਸੀ ਪਾਣੀ, ਮੇਰੀ ਹਾਂ ਵੱਜ ਗਈ, ਸਿਖਰੋਂ ਡਿੱਗੀ ਜਠਾਣੀ,
ਮੇਰੀ ਹਾਂ ਵੱਜ ਗਈ, ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਂ ਵੱਜ ਗਈ, ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਂ ਵੱਜ ਗਈ। ਆਲੇ ਦੇ ਵਿੱਚ ਲੀਰ ਕਚੀਰਾ, ਆਲੇ ਦੇ ਵਿੱਚ ਲੀਰ ਕਚੀਰਾ, ਵਿੱਚੇ ਕੰਘਾ ਜੇਠ ਦਾ ਵੇ, ਪਿਓ ਵਰਗਿਆ ਜੇਠਾ ਕਾਹਤੋਂ ਟੇਢਾ ਟੇਢਾ ਵੇਖਦਾ ਵੇ, ਪਿਓ ਵਰਗਿਆ ਜੇਠਾ ਕਾਹਤੋਂ ਟੇਢਾ ਟੇਢਾ ਵੇਖਦਾ ਵੇ, ਪਿਓ ਵਰਗਿਆ ਜੇਠਾ ਕਾਹਤੋਂ ਟੇਢਾ ਟੇਢਾ ਵੇਖਦਾ।
ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ ਅੰਦਰ ਸੌਂਦੇ, ਤੇਰੀ ਮੰਜੀ ਦਰ ਵਿੱਚ ਵੇ ਕੀ ਲੋਹੜਾ ਆ ਗਿਆ, ਲੋਹੜਾ ਆ ਗਿਆ ਘਰ ਵਿੱਚ ਵੇ ਕੀ
ਲੋਹੜਾ ਆ ਗਿਆ, ਲੋਹੜਾ ਆ ਗਿਆ ਘਰ ਵਿੱਚ ਵੇ ਕੀ ਲੋਹੜਾ ਆ ਗਿਆ, ਲੋਹੜਾ ਆ ਗਿਆ ਘਰ ਵਿੱਚ ਵੇ ਕੀ ਲੋਹੜਾ ਆ ਗਿਆ।
ਨਹਿਰੋਂ ਆਰ ਕੋਚਰੀ, ਨਹਿਰੋਂ ਪਾਰ ਕੋਚਰੀ, ਮੇਰੇ ਜੇਠ ਦੇ ਤੂੰਬੇ ਦੀ ਲੈ ਗਈ ਤਾਰ ਕੋਚਰੀ।
ਮੇਰੇ ਜੇਠ ਦੇ ਤੂੰਬੇ ਦੀ ਲੈ ਗਈ ਤਾਰ ਕੋਚਰੀ, ਮੇਰੇ ਜੇਠ ਦੇ ਤੂੰਬੇ ਦੀ ਲੈ ਗਈ ਤਾਰ ਕੋਚਰੀ।
ਤੂੰਬਾ ਆਰ ਵੱਜਦਾ, ਤੂੰਬਾ ਪਾਰ ਵੱਜਦਾ, ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ।
ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ, ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ।
ਸੱਸ ਤੋਂ ਨਾ ਮੰਗਾਂ ਨੀ ਮੈਂ ਸਹੁਰੇ ਕੋਲੋਂ ਸੰਗਾਂ, ਸੱਸ ਤੋਂ ਨਾ ਮੰਗਾਂ ਨੀ ਮੈਂ ਸਹੁਰੇ ਕੋਲੋਂ ਸੰਗਾਂ, ਜੇਠਾ ਵੇ ਦੇ ਦੇ 100 ਰੁਪਈਆ, ਮੈਂ ਚੜਵਾਉਣੀਆਂ ਵੰਗਾਂ।
ਜੇਠਾ ਵੇ ਦੇ ਦੇ 100 ਰੁਪਈਆ, ਮੈਂ ਚੜਵਾਉਣੀਆਂ ਵੰਗਾਂ, ਜੇਠਾ ਵੇ ਦੇ ਦੇ 100 ਰੁਪਈਆ, ਮੈਂ ਚੜਵਾਉਣੀਆਂ ਵੰਗਾਂ।